ਸਦਕਾ ਪਿਛਲੇ ਸਾਲ ਦੋ ਸੌ ਬਵੰਜਾ ਡਰੋਨ ਜਿਹੜੇ ਡਰੱਗਸ ਔਰ ਵੈਪਨਸ ਲੈ ਕੇ ਆਏ ਪਾਕਿਸਤਾਨ ਵੱਲੋਂ, ਉਹ ਸਾਡੇ ਵੱਲੋਂ ਰਿਕਵਰ ਕੀਤੇ ਜਾ ਚੁੱਕੇ ਨੇ। ਇਹੀ ਨਹੀਂ, ਜਿਹੜੇ ਸਮਗਲਰ ਸੀਗੇ, ਪਹਿਲੀ ਵਾਰੀ ਇਹ ਕੰਮ ਹੋਇਆ ਕਿ ਉਹਨਾਂ ਦੇ ਪ੍ਰਾਪਰਟੀਆਂ ਦੇ ਫ੍ਰੀਜ਼ ਕਰਨ ਦੀ ਕਵਾਇਦ ਸ਼ੁਰੂ ਕੀਤੀ ਗਈ, ਕਿਉਂਕਿ ਜਦੋਂ ਤੱਕ ਕਿਸੇ ਡਰੱਗ ਸਮਗਲਰ ਨੂੰ ਇਕਨੋਮਿਕ ਸੱਟ ਸੱਟ ਨਹੀਂ ਵੱਜਦੀ, ਉਦੋਂ ਤੱਕ ਇਹ ਕੰਮ ਨਹੀਂ ਛੱਡਦੇ। ਸੋ ਤੁਹਾਡੀ ਜਾਣਕਾਰੀ ਲਈ, ਪਿਛਲੇ ਇੱਕ ਸਾਲ ਦੇ ਵਿੱਚ ਪੰਜ ਸੌ ਅਠਤਾਲੀ ਜਿਹੜੇ ਡਰੱਗ ਸਮਗਲਰਸ, ਵੱਡੀਆਂ ਮਛਲੀਆਂ ਸੀਗੀਆਂ, ਉਹਨਾਂ ਦੀ ਪ੍ਰਾਪਰਟੀਆਂ ਨੂੰ ਪੰਜਾਬ ਪੁਲਿਸ ਵੱਲੋਂ ਫ੍ਰੀਜ਼ ਕੀਤਾ ਗਿਆ ਔਰ ਉਹਨਾਂ ਦੀ ਦੋ ਸੌ ਉਣੱਤਰ ਕਰੋੜ ਦੀ ਪ੍ਰਾਪਰਟੀਆਂ ਨੂੰ ਜਿਹੜਾ ਜਿਹੜਾ ਉਹਨਾਂ ਨੇ ਇਲੀਗਲੀ ਬਣਾਈਆਂ ਸੀ, ਉਹਨਾਂ ਨੂੰ ਡਿਮੋਲਿਸ਼ ਕਰਨ ਦਾ ਵੀ ਕੰਮ ਕੀਤਾ। ਸੋ ਪੰਜਾਬ ਸਰਕਾਰ ਵੱਲੋਂ, ਪੰਜਾਬ ਪੁਲਿਸ ਵੱਲੋਂ ਬਹੁਤ ਵੱਡੇ ਵੱਡੇ ਕਦਮ ਚੁੱਕੇ ਜਾ ਰਹੇ ਨੇ ਤਾਂ ਕਿ ਇਹ ਨਸ਼ਾ ਰੂਪੀ ਜਿਹੜਾ ਕੋਹੜ ਹੈ, ਸਾਡੇ ਸਮਾਜ ਤੋਂ ਦੂਰ ਹੋ ਸਕੇ। ਔਰ ਮੈਨੂੰ ਇਹ ਕਹਿੰਦਿਆਂ ਬੜੀ ਖੁਸ਼ੀ ਹੈ, ਤੁਹਾਡੇ ਸਾਰਿਆਂ ਦੇ ਸਹਿਯੋਗ ਦੇ ਨਾਲ, ਕਿਉਂਕਿ ਤੁਹਾਡੇ ਲੋਕਾਂ ਦੇ ਸਹਿਯੋਗ ਦੇ ਬਿਨਾਂ ਕੋਈ ਵੀ ਚੀਜ਼ ਅੱਗੇ ਨਹੀਂ ਵੱਧ ਸਕਦੀ, ਲੋਕਾਂ ਦਾ ਭਰਪੂਰ ਸਹਿਯੋਗ ਸਾਨੂੰ ਮਿਲ ਰਿਹਾ ਹੈ। ਜਿਹੜੀ ਸਾਡੀ ਸੇਫ ਪੰਜਾਬ ਇੱਕ ਹੈਲਪਲਾਈਨ ਮਾਨਯੋਗ ਸੀਐਮ ਸਾਹਿਬ ਨੇ ਸ਼ੁਰੂ ਕੀਤੀ ਸੀ, ਉਹਦੇ ਵਿੱਚ ਹੁਣ ਤੱਕ ਸਾਡੇ ਕੋਲ ਤੀਹ ਹਜ਼ਾਰ ਦੇ ਕਰੀਬ ਕੰਪਲੇਂਟਾਂ ਲੋਕਾਂ ਨੇ, ਜਿਨ੍ਹਾਂ ਦੇ ਜਿਨ੍ਹਾਂ ਨੇ ਐਨੋਨਿਮਿਟੀ ਉਹਨਾਂ ਨੇ ਦਿਖਾਈ, ਬਟ ਉਹਨਾਂ ਦੀ ਕੰਪਲੇਂਟ ਸਾਨੂੰ ਪ੍ਰਾਪਤ ਹੋਈਆਂ ਔਰ ਉਹਨਾਂ ਦੀ ਵੈਰੀਫਿਕੇਸ਼ਨ ਕਰਦਿਆਂ ਹੋਇਆਂ ਗਿਆਰਾਂ ਹਜ਼ਾਰ ਪਰਚੇ ਦਰਜ ਕੀਤੇ ਜਾ ਚੁੱਕੇ ਨੇ। ਸੋ ਇਹ ਵੱਡੇ ਵੱਡੇ ਜਿਹੜੇ ਮਾਰਕੇ ਆ, ਇਹ ਲੋਕਾਂ ਦੇ ਸਹਿਯੋਗ ਨਾਲ ਹੀ ਸੰਭਵ ਨੇ ਔਰ ਜੋ ਸਾਨੂੰ ਸਰਕਾਰ ਦਾ ਦਿਸ਼ਾ ਨਿਰਦੇਸ਼ ਅਤੇ ਜਿਹੜਾ ਸਪੋਰਟ ਮਿਲ ਰਿਹਾ ਹੈ, ਉਸ ਦੇ ਕਰਕੇ ਅਸੀਂ ਸਾਰੇ ਅੱਗੇ ਮਿਲ ਮਿਲ ਕੇ ਵਧ ਰਹੇ ਹਾਂ ਔਰ ਸਾਨੂੰ ਉਮੀਦ ਹੈ ਕਿ ਬਹੁਤ ਜਲਦੀ ਅਸੀਂ ਇਸ ਤੇ ਕਾਬੂ ਪਾ ਲਾਂਗੇ। ਸੋ ਤੁਹਾਡਾ ਸਾਰਿਆਂ ਦਾ ਬਹੁਤ ਮਿਹਰਬਾਨੀ ਔਰ ਬਹੁਤ ਬਹੁਤ ਸ਼ੁਕਰੀਆ। ਜੈ ਹਿੰਦ।